ਮੈਂ ਮਨੀਸ਼ ਕੁਮਾਰ ਮਹਿਤਾ Patiala Timez ਤੋਂ ਤੁਹਾਨੂੰ ਮਲੇਰਕੋਟਲੇ ਵਾਲੇ ਬਾਬਾ ਜੀ ਹੈਦਰ ਸ਼ੇਖ ਦੇ ਦਰਬਾਰ 'ਚ ਲੈ ਕੇ ਆਇਆ। ਇਹ ਮੇਨ ਗੇਟ ਹੈ, ਤੁਸੀਂ ਆਓ, ਇਹ ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਪੀਰਾਂ ਦਾ ਨਾਮ ਬਹੁਤ ਹੈ, ਇਹਨਾਂ ਦੀ ਵੱਡੀ ਵੱਡੀ ਮਨੋਕਾਮਨਾ ਪੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਦਰਬਾਰ 'ਚ ਹਰ ਬੰਦੇ ਦੀ ਮਨੋਕਾਮਨਾ ਹੁੰਦੀ ਹੈ। ਇੱਥੇ ਲੋਕ ਚੱਦਰ ਵੀ ਚੜਾਉਂਦੇ ਤੇ ਮੋਮਬੱਤੀ ਵੀ ਦਾ ਵੀ ਤੇ ਧੂਪ ਬੱਤੀ ਵੀ ਲਗਾਈ ਜਾਂਦੀ ਹੈ। ਅੱਜ ਗੱਲਬਾਤ ਕਰਾਂਗੇ, ਬੈਠੇ ਹਾਂ ਵੀ ਇਹਨਾਂ ਬਾਰੇ ਦਰਬਾਰ ਦੇ ਵਿੱਚ। ਹਾਂਜੀ
ਬਾਬਾ ਜੀ ਦੱਸੋ,
ਬਾਬਾ ਜੀ ਦਾ ਦਰਬਾਰ ਜਿਹੜਾ ਹੈ, ਇਹ 575 ਸਾਲ ਪੁਰਾਣਾ ਦਰਬਾਰ ਹੈ। ਇਹ ਬਾਬਾ ਜੀ ਦਾ ਨਾਮ ਹਜ਼ਰਤ ਸ਼ੇਖ ਸਦਰੁੱਦੀਨ ਸਦਰੇ ਜਹਾਂ ਹੈ। ਤਾਂ ਬਾਬਾ ਜੀ ਕਾਬੁਲ ਦੇ ਰਹਿਣ ਵਾਲੇ ਥੇ ਔਰ ਬਾਦਸ਼ਾਹਤ ਦੇ ਖਾਨਦਾਨ ਚੋਂ, ਸੋਹਰਵਰਦੀ ਖਾਨਦਾਨ ਚੋਂ ਥੇ। ਤਾਂ ਆਪ ਫਕੀਰੀ ਅੰਦਾਜ਼ ਵਿੱਚ ਰਹਿੰਦੇ ਥੇ। ਇਹਨਾਂ ਨੂੰ ਦਿਲਚਸਪੀ ਕੋਈ ਨਹੀਂ ਥੀ ਆਪਣੀ ਹਕੂਮਤ ਦੇ ਵਿੱਚ ਜਾਂ ਕਾਸੇ ਦੇ ਵਿੱਚ। ਤਾਂ ਇਹ ਘਰ-ਬਾਰ ਛੱਡ ਕੇ ਇਹ ਉੱਥੋਂ ਕਾਬਲ ਤੋਂ ਆ ਗਏ। ਆ ਬੁੱਢਾ ਦਰਿਆ ਜਿਹੜਾ ਲੁਧਿਆਣੇ ਹੈ, ਇਹ ਨੀਚੇ ਵਹਿੰਦਾ ਥਾ। ਇੱਕ ਦਫਾ ਦੀ ਇੱਕ ਕਹਾਵਤ ਹੈ ਕਿ ਬਾਬਾ ਜੀ ਵਜ਼ੂ ਕਰਨ ਲੱਗੇ ਤਾਂ ਬਾਬਾ ਜੀ ਦੀ ਕੜਾਮ ਗਿਰ ਗਈ। ਤਾਂ ਬਾਬਾ ਜੀ ਨੇ ਕਿਹਾ, ਦਫਾ ਹੋ ਜਾ ਇੱਥੋਂ। ਤਾਂ ਬੁੱਢਾ ਦਰਿਆ ਲੁਧਿਆਣੇ ਚਲਾ ਗਿਆ। ਇਹ at the time of Bahlol Lodhi ਬਾਦਸ਼ਾਹ ਦਾ ਪੀਰੀਅਡ ਜਿਹੜਾ ਥਾ, ਉਸ ਵੇਲੇ ਦਾ ਵਾਕਿਆ ਹੈ ਕਿ ਬਹਿਲੋਲ ਲੋਧੀ ਬਾਦਸ਼ਾਹ ਜੰਗ ਕਰਨ ਲਈ ਆ ਰਿਹਾ ਥਾ। ਤਾਂ ਮੀਂਹ, ਤੂਫਾਨ, ਹਨੇਰੀ ਉੱਥੇ ਚੱਲਦੀ ਸੀ। ਤਾਂ ਉਹ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਦੇਖੋ ਕਿਤੇ ਆਰਾਮ ਕਰਨ ਨੂੰ ਜਗ੍ਹਾ। ਤਾਂ ਵਜ਼ੀਰ ਨੇ ਦੱਸਿਆ ਕਿ ਜੀ ਇੱਕ ਬਾਬਾ ਜੀ ਕੁਟੀਆ 'ਚ ਦੀਵਾ ਜਲਦਾ ਹੈ। ਕਹਿੰਦੇ ਚਲੋ ਮੈਨੂੰ ਲੈ ਕੇ ਚੱਲੋ। ਬਾਦਸ਼ਾਹ ਸਲਾਮਤ ਆਏ ਕਿ ਬਾਬਾ ਜੀ ਮੇਰੇ ਹੱਕ 'ਚ ਦੁਆ ਕਰੋ ਕਿ ਮੈਂ ਜੰਗ ਫਤਿਹ ਹੋ ਜਾਵੇ। ਇਬਰਾਹਿਮ ਲੋਧੀ ਨੇ ਹੀ ਲੁਧਿਆਣਾ ਆਬਾਦ ਕੀਤਾ ਥਾ, ਲੁਧਿਆਣਾ ਵੀ ਉਹਨੇ ਹੀ ਆਬਾਦ ਕੀਤਾ ਥਾ। ਤਾਂ ਬਾਬਾ ਜੀ ਨੇ ਕਿਹਾ ਫਤਿਹ ਹੋ ਜੂ ਤੇਰੀ। ਤਾਂ ਬਾਬਾ ਜੀ ਨੂੰ ਇੱਕ ਘੋੜਾ ਵੀ ਨਜ਼ਰ ਕੀਤਾ, ਸੋਨੇ ਚਾਂਦੀ ਦਾ ਲੱਦਿਆ ਹੋਇਆ ਬਾਦਸ਼ਾਹ ਨੇ। ਉਹ ਤੁਹਾਡੇ ਮੇਰੇ ਵਰਗਾ ਕੋਈ ਫੱਕਰ ਆਇਆ ਕਿ ਬਾਬਾ ਜੀ ਇਹ ਘੋੜਾ ਮੈਨੂੰ ਦੇ ਦਿਓ, ਤੂੰ ਲੈ ਜਾ ਭਾਈ, ਮੈਨੇ ਕੀ ਕਰਨਾ। ਬਾਦਸ਼ਾਹ ਨੂੰ ਲੱਗਿਆ ਪਤਾ ਕਿ ਮੇਰਾ ਘੋੜਾ ਜਿਹੜਾ ਦਿੱਤਾ ਹੋਇਆ ਬਾਬਾ ਜੀ ਨੇ ਅੱਗੇ ਦੇ ਦਿੱਤਾ। ਤਾਂ ਫਿਰ ਬਾਦਸ਼ਾਹ ਨੇ ਕਿਹਾ ਕਿ ਮੇਰਾ ਘੋੜਾ ਵਾਪਸ ਕਰੋ ਵਜ਼ੀਰ ਹੱਥ। ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਤਾਂ ਮੈਨੂੰ ਘੋੜੇ ਦੀ ਕੀ ਲੋੜ ਸੀ, ਹੁਣ ਮੇਰੇ ਕੋਲ ਕੋਈ ਆਇਆ ਮੈਂ ਦੇ ਦਿੱਤਾ, ਤੁਸੀਂ ਜੇ ਘੋੜਾ ਲੈਣਾ ਮੇਰੇ ਕੋਲ ਆ ਜਾਓ, ਆ ਕੇ ਲੈ ਜਾਓ। ਜਦ ਬਾਦਸ਼ਾਹ ਸਲਾਮਤ ਆਇਆ ਤਾਂ ਉਹ ਘੋੜਾ ਜਿਹੜਾ ਥਾ, ਜਿਹੜਾ ਬਾਦਸ਼ਾਹ ਦਾ ਦਿੱਤਾ ਹੋਇਆ ਥਾ, ਉਹ ਲਿੱਦੀ ਚੱਟਦਾ ਫਿਰੇ, ਹੋਰ ਇੰਨੇ ਘੋੜੇ ਵਧੀਆ।
ਤਾਂ ਬਾਦਸ਼ਾਹ ਨੇ ਪੈਰ ਫੜ ਲਏ। ਬਾਦਸ਼ਾਹ ਨੇ ਕਿਹਾ ਕਿ ਬਾਬਾ ਜੀ, ਮੈਨੂੰ ਮਾਫ਼ ਕਰ ਦਿਓ, ਬਸ ਮੈਨੂੰ ਦੁਆ ਕਰੋ। ਫਿਰ ਬਾਬਾ ਜੀ, ਬਾਦਸ਼ਾਹ ਸਲਾਮਤ ਨੇ ਆਪਣੀ ਲੜਕੀ ਦੀ ਸ਼ਾਦੀ ਬਾਬਾ ਜੀ ਨਾਲ ਕੀਤੀ। ਆਹ ਪਰਲੇ ਪਾਸੇ ਇਹਨਾਂ ਦੀ ਬੇਗਮ ਦੀ ਤੁਰਬਤ ਹੈ। ਤੇ ਇਹ ਰਿਆਸਤ ਮਲੇਰਕੋਟਲਾ ਇਹਨਾਂ ਨੂੰ ਦਹੇਜ 'ਚ ਮਿਲੀ। ਇੱਥੋਂ ਬਾਬਾ ਜੀ ਦੇ ਤਿੰਨ ਲੜਕੇ ਨੇ, ਆਹ ਪਰਲੇ ਪਾਸੇ ਤਿੰਨ ਲੜਕੇ ਆ, ਚੋਂ ਦੋ ਦੇ ਔਲਾਦ ਹੋਈ, ਇੱਕ ਅੱਲਾ ਵਾਲੇ ਥੇ, ਇੱਕ ਆਹ ਹਜਾਮ ਤੇ ਆ ਦੋ ਖਿਦਮਤਗਾਰ ਇਹਦੇ ਨਾਲ ਰਹਿੰਦੇ ਤੇ ਹਰ ਵਕਤ। ਇਹ ਦੀਵਾਰ ਜਿਹੜੀ ਹੈ ਇੱਕ ਰਾਤ 'ਚ ਬਣੀ। ਜਦ ਆਪ ਪਰਦਾ ਕਰ ਗਏ ਤਾਂ ਇਹ ਦੀਵਾਰ ਇੱਕ ਰਾਤ 'ਚ ਬਣੀ, ਜਿੰਨਾਤ ਨੇ ਬਣਾਈ।
ਦੱਸਿਆ ਜਾ ਰਿਹਾ ਵੀ ਜਿੰਨਾ
ਕਿਉਂਕਿ ਉਸ ਵੇਲੇ ਤਾਂ ਮੀਨਸ ਆਫ ਕਮਿਊਨੀਕੇਸ਼ਨ ਕੁਛ ਨਹੀਂ ਥਾ, ਨਾ ਹੀ ਉਰੇ ਨੇੜੇ ਤੇੜੇ ਕਿਤੇ ਪੱਥਰ ਥਾ। ਤੇ ਇੱਕ ਰਾਤ 'ਚ ਬਣੀ ਤਾਂ ਪਰਦਾ ਹੋਇਆ ਬਾਬਾ ਜੀ। ਦੁਨੀਆ ਦੂਰ ਦੂਰ ਤੋਂ ਆਉਂਦੀ ਹੈ, ਬਾਹਰਲੇ ਮੁਲਕਾਂ ਚੋਂ, ਇੰਗਲੈਂਡ, ਅਮਰੀਕਾ, ਸਾਰੇ ਆਪਣੀਆਂ ਸੁੱਖਾਂ ਮੰਨ ਕੇ ਜਾਂਦੇ ਨੇ, ਪੂਰੀਆਂ ਹੁੰਦੀਆਂ, ਤਾਂ ਲੰਬੇ ਪੈ ਪੈ ਕੇ ਉਹ ਉਰੇ ਆ ਕੇ ਮਾਫੀਆਂ ਮੰਗਦੇ ਨੇ ਔਰ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਹਾਂਜੀ, ਅਸੀਂ ਅੱਜ ਇਹਨਾਂ ਦੇ ਇਤਿਹਾਸ ਬਾਰੇ ਪੁੱਛਿਆ, ਇਹਨਾਂ ਸਾਨੂੰ ਸਾਰਾ ਕੁਝ ਦੱਸਿਆ, ਅੱਜ ਸੁਣਿਆ। ਮੈਂ ਅੱਜ ਤੁਹਾਨੂੰ ਦਰਬਾਰ ਦਿਖਾ ਰਿਹਾ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਦੂਰੋਂ ਦੂਰੋਂ ਲੋਕ ਆਉਂਦੇ, ਇਹਨਾਂ ਨੇ ਕਿਹਾ ਇੰਗਲੈਂਡ ਤੋਂ ਵੀ ਆਉਂਦੇ ਨੇ, ਬੜੀ ਦੂਰੋਂ ਦੂਰੋਂ ਆਉਂਦੇ, ਪਿੰਡਾਂ ਤੋਂ ਲੋਕ ਆਉਂਦੇ ਨੇ, ਆਪਣੀ ਮਨੋਕਾਮਨਾ ਪੂਰੀ, ਇੱਛਾ ਪੂਰੀ ਹੁੰਦੀ ਹੈ। ਤੁਸੀਂ ਵੀ ਆਓ ਦਰਬਾਰ 'ਚ ਮੱਥਾ ਟੇਕੋ, ਤੁਹਾਡੀ ਵੀ ਮਨੋਕਾਮਨਾ ਜ਼ਰੂਰ ਪੂਰੀ ਹੋਏਗੀ। ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਲੋਕ ਇੱਥੇ ਚੱਦਰ ਵੀ ਚੜ੍ਹਾਉਂਦੇ ਨੇ, ਪ੍ਰਸ਼ਾਦ ਵੀ ਚੜ੍ਹਾਉਂਦੇ ਨੇ, ਲੱਡੂਆਂ ਦਾ ਵੀ ਚੜ੍ਹਾਉਂਦੇ ਨੇ। ਜਿਹੜਾ ਵੀ ਆਉਂਦਾ ਉਹਦੀ ਪੂਰੀ ਮਨੋਕਾਮਨਾ ਪੂਰੀ ਹੁੰਦੀ ਹੈ। ਤੁਸੀਂ ਆਓ, ਜ਼ਰੂਰ ਆਓ। ਤੇ ਦਰਸ਼ਨ ਕਰਾ ਰਹੇ, ਲਾਈਵ ਦਰਸ਼ਨ ਕਰਾ ਰਹੇ ਹਾਂ, ਬਾਬਾ ਜੀ ਦੀ ਦਰਬਾਰ ਦੇ ਵਿੱਚ ਖੜ੍ਹੇ ਹਾਂ। ਮੈਂ ਪਟਿਆਲਾ ਟਾਈਮ ਤੋਂ ਮਨੀਸ਼ ਕੁਮਾਰ ਮਹਿਤਾ, ਰਣਜੀਤ ਸਿੰਘ ਜੀ ਸਾਡੇ ਪੱਤਰਕਾਰ, ਧੰਨਵਾਦ।